ਤੁਸੀਂ ਇੱਜ਼ਤ ਨਾਲ ਸਕੂਟਰੀ ਦੇ ਦਿਓ। ਜੇ ਕੱਲ੍ਹ ਨੂੰ ਰਮਨ ਵਾਪਸ ਆਂਦਾ ਆ ਤਾਂ ਮੈਨੂੰ ਮੇਰੇ ਪੈਸੇ ਵਾਪਸ ਕਰਕੇ ਇਹੀ ਸਕੂਟਰੀ ਵਾਪਸ ਲੈ ਜਾਵੇ, ਨਹੀਂ ਤਾਂ ਜੇ ਇਹ ਸਕੂਟਰੀ ਮੈਂ ਅੱਜ ਭੰਨਤੀ, ਤੁਹਾਡੇ ਕੋਲ ਦੁਬਾਰਾ ਜੁੜਨੀ ਨਹੀਂ। ਇਹ ਮੈਂ ਭੰਨੂਗਾ ਇਸ ਹਿਸਾਬ ਨਾਲ।
ਉਹ ਨਾ ਨਾ, ਤੂੰ ਟੈਨਸ਼ਨ ਨਾ ਲੈ। ਜਿਹੜਾ ਐਡਰੈਸ ਮੈਂ ਦੇਣ ਲੱਗੀ ਆ ਨਾ, ਉਹ ਵਰਕ ਫਰੋਮ ਹੋਮ ਦਾ, ਘਰੇ ਬਹਿ ਕੇ ਐਂਟਰੀਆਂ ਹੀ ਪਾਉਣੀਆਂ ਨੇ, ਕਰੀ ਜਾਊਗੀ ਕੰਮ।
ਮੰਮੀ, ਆਂਟੀ ਸਹੀ ਤਾਂ ਕਹਿੰਦੇ ਪਏ ਆ। ਆਪਾਂ ਕਿੰਨੀ ਦੇਰ ਆਹ ਮੰਗਣ ਵਾਲਿਆਂ ਦੇ ਮੂੰਹ ਬੰਦ ਕਰੀ ਜਾਵਾਂਗੇ ਜਾਂ ਕਿੰਨੀ ਦੇਰ ਆਪਦੇ ਘਰ ਦਾ ਸਮਾਨ ਚੱਕ ਚੱਕ ਕੇ ਦੇਈ ਜਾਵਾਂਗੇ? ਤੁਸੀਂ ਆਂਟੀ ਐਡਰੈਸ ਨਾ ਮੇਰੇ ਫੋਨ ਤੇ ਸੈਂਡ ਕਰ ਦਿਓ ਤੇ ਮੈਂ ਨਾ ਜਾਨੀ ਆ ਕਿੱਥੇ ਆ ਲੋਕੇਸ਼ਨ, ਮੈਂ ਤਿਆਰ ਹੋਣ ਲੱਗੀ ਆ।
ਨੌਕਰੀ? ਕਿਹੜੀ ਨੌਕਰੀ? ਕਿਹੜੀ ਜਗ੍ਹਾ ਤੁਰ ਗਈ ਇੰਟਰਵਿਊ ਦੇਣ? ਮੈਨੂੰ ਤਾਂ ਦੱਸ।
ਉਹ ਬੱਬੂ ਬਾਦਸ਼ਾਹ, ਉਹ ਭਾਈ ਜਿਹੜਾ ਕੱਲ ਮਾਲ ਮਿਲਿਆ ਨਾ, ਉਹਨੇ ਤਾਂ ਇਸ ਟਾਈਮ ਨਜ਼ਾਰੇ ਲਿਆਂਦੇ ਪਏ ਨੇ। ਹਾਂ ਬਸ ਮੈਂ ਆਹ ਮੋੜ ਤੇ ਨਾ ਇੱਕ ਪੇਮੈਂਟ ਚੱਕਣ ਜਾ ਰਿਹਾ, ਆ ਜਾ ਤੂੰ। ਚੱਲ ਠੀਕ ਆ। ਹੁਣ ਥੱਲੇ ਮਾਤਾ ਬੈਠੀ ਐ, ਪਹਿਲਾਂ ਮੈਂ ਦੇਖਾਂ ਅੱਖਾਂ ਕਿੱਦਾਂ ਦੀਆਂ ਲੱਗ ਰਹੀਆਂ ਨੇ। ਸਹੀ ਅੱਖ, ਪਰ ਮਾਤਾ ਨੇ ਪਛਾਣ ਜਾਣਾ। ਹੁਣ ਪਤਾ ਨਹੀਂ ਮਾਤਾ ਤਾਂ ਆ ਬੈਠੀ। ਮੰਮੀ ਤੁਸੀਂ ਬਾਹਰ ਬੈਠੇ ਹੋ? ਉਹ ਲਿਆਓ ਦੋ, ਕਿਹਦੇ ਕਿਹਦੇ ਕੋਲ ਪੈਸੇ ਲੈ ਕੇ ਆਣੇ ਆ, ਨਾਮ ਲਿਖਾਓ। ਅੱਜ ਜਿਹੜੀਆਂ ਵਿਆਜਾਂ ਸ਼ਿਆਜਾਂ ਸਾਰੀਆਂ ਲੈ ਆਣੀਆਂ ਨੇ।
ਉਹ ਤੇ ਚੱਲ ਲੈ ਆਨੇ ਆ ਵਿਆਜਾਂ ਛਿਆਜਾਂ, ਪਰ ਮੈਨੂੰ ਇਹ ਦੱਸ ਵੀ ਆਹ ਤੂੰ ਘਰ 'ਚ ਹੀ ਐਨਕਾਂ ਲਾ ਕੇ ਤੁਰਿਆ ਫਿਰਦਾ, ਕੀ ਹੋ ਗਿਆ?
ਉਹ ਕੁਛ ਨਹੀਂ ਮੰਮੀ, ਉਹ ਕੱਲ ਸਕੂਟਰੀ ਤੇ ਗਿਆ ਸੀਗਾ ਨਾ ਪੈਸੇ ਇਕੱਠੇ ਕਰਨ, ਉਹ ਅੱਖ 'ਚ ਮੱਛਰ ਪੈ ਗਿਆ, ਅੱਖ ਲਾਲ ਹੋ ਗਈ ਸਾਰੀ। ਤੇ ਫਿਰ ਵਾਪਸੀ ਆਇਆ, ਫਿਰ ਦੂਜੀ ਅੱਖ 'ਚ ਮੱਛਰ ਪੈ ਗਿਆ, ਹੁਣ ਦੋਨੋਂ ਅੱਖਾਂ ਲਾਲ ਹੋਈਆਂ ਹੋਈਆਂ ਨੇ। ਤਾਂ ਕਰਕੇ ਮੈਂ ਕਿਹਾ ਐਨਕ ਪਾਈ ਰੱਖਦਾ, ਦੁਬਾਰਾ ਮਿੱਟੀ ਘੱਟਾ ਪਊਗਾ, ਅੱਖਾਂ ਜ਼ਿਆਦਾ ਲਾਲ ਹੋ ਜਾਣਗੀਆਂ।
ਨਾ ਜੇ ਸਕੂਟਰ ਤੇ ਜਾਣ ਨਾਲ ਅੱਖਾਂ 'ਚ ਮਿੱਟੀ ਪੈਂਦੀ ਏ ਤੇ ਆਹ ਬਾਰਾਂ ਲੱਖ ਦਾ ਜਿਹੜਾ ਗੱਡਾ ਲੈ ਕੇ ਰੱਖਿਆ ਹੈ, ਇਹਨੂੰ ਲੈ ਕੇ ਨਿਕਲ ਲਿਆ ਕਰ। ਪੁੱਤ ਚਲਾਣ ਨੂੰ ਰੱਖੀਏ, ਨਾ ਕਿ ਘਰ ਖੜੀ ਕਰਨ ਨੂੰ। ਨਾਲੇ ਨਾ ਗੱਡੀ ਵਿੱਚ ਜਾਇਆ ਕਰ, ਥੋੜਾ ਰੋਬ ਰੂਬ ਪੈਂਦਾ।
ਉਹ ਮੰਮੀ, ਉਹ ਪੈਸੇ ਆਪਾਂ ਰੇਹੜੀਆਂ ਫੜੀਆਂ ਵਾਲਿਆਂ ਨੂੰ ਦਿੱਤੇ ਆ, ਕੋਠੀਆਂ ਕਾਰਾਂ ਵਾਲਿਆਂ ਨੂੰ ਥੋੜ੍ਹੀ। ਜਿਹੜੀ ਗਲੀਆਂ ਦੇ ਵਿੱਚ ਮੈਂ ਪੈਸੇ ਮੰਗਣ ਜਾਂਦਾ ਨਾ, ਉਹ ਜਾਂ ਤਾਂ ਗਲੀਆਂ ਪੱਟੀਆਂ ਹੁੰਦੀਆਂ ਨੇ, ਕਿਸੇ ਦਾ ਸੀਵਰੇਜ ਦਾ ਢੱਕਣ ਗੁੰਮਿਆ ਹੁੰਦਾ ਵਾ, ਕਿਸੇ ਦੀਆਂ ਪਾਈਪਾਂ ਟੁੱਟੀਆਂ ਹੁੰਦੀਆਂ ਨੇ। ਉੱਥੇ ਗੱਡੀ ਵਾੜ ਕੇ ਗੱਡੀ ਦਾ ਨਸ ਮਾਰਨਾ, ਉਹੀ ਲੱਗੇ ਹੋ। ਮੈਂ ਸਕੂਟਰੀ 'ਤੇ ਵਗ ਜਾਣਾ, ਨਾਲੇ ਇੰਨਾ ਪੈਟਰੋਲ ਖਰਚਣ ਦੀ ਕੀ ਲੋੜ ਆ? ਆਹ ਸੌ ਰੁਪਏ ਦੀਆਂ ਐਨਕਾਂ ਲਿਆਂਦੀਆਂ, ਲੱਗ ਰਿਹਾ ਮੈਂ ਸ਼ਾਹਿਦ ਕਪੂਰ ਕਿ ਨਹੀਂ?
ਸ਼ਾਹਿਦ ਕਪੂਰ ਤੇ ਤੂੰ ਲੱਗ ਰਿਹਾ ਹੈ, ਪਰ ਅੱਜ ਕੱਲ ਕਪੂਰ ਸਾਹਿਬ ਗਾਇਬ ਕਿੱਥੇ ਰਹਿੰਦੇ ਨੇ? ਉੱਪਰ ਹੀ ਕਮਰੇ 'ਚ ਵੜੇ ਰਹਿੰਦੇ ਹੋ ਕਿ ਕੋਈ ਬਾਬੇ ਦੀ ਧੂਣੀ ਲਾਈ ਹੋਈ ਏ? ਨਾਲੇ ਆ ਐਨਕ ਲਾ ਕੇ ਨਾ ਅੱਖਾਂ ਦਿਖਾ ਵੀ ਕਿੰਨੀਆਂ ਕੁ ਲਾਲ ਨੇ। ਜੇ ਜ਼ਿਆਦਾ ਲਾਲ ਨੇ ਨਾ ਤਾਂ ਫਿਰ ਮੈਂ ਦਵਾਈ ਦੂਈ ਪਾਵਾਂ ਤੇਰੀਆਂ ਅੱਖਾਂ 'ਚ।
ਹਮ, ਉਹ ਨਹੀਂ ਮੰਮੀ, ਅੱਖਾਂ ਤਾਂ ਦੇਖੋ ਠੀਕ ਹੈ ਨਾ, ਆ ਥੱਲੋਂ ਥੱਲੋਂ ਹੀ ਲਾਲ ਆ। ਪਰ ਕੋਈ ਨਹੀਂ, ਬੱਬੂ ਨੂੰ ਕਹਿ ਤਾ ਵਧੀਆ ਦਵਾਈ ਲਿਆ ਦੂਗਾ ਤੇ ਪਾ ਦੂਗਾ।
ਨਾਲੇ ਅੱਜੂ ਨੂੰ ਫੋਨ ਲਾ ਵੀ ਉਹਨਾਂ ਨੇ ਪੈਸੇ ਕਦੋਂ ਦੇਣੇ ਐ। ਨਾਲੇ ਵਿਆਹ ਦੀ ਜਿਹੜੀ ਗੱਲ ਸੀ ਨਾ, ਉਹਦੀ ਭੈਣ ਮੈਨੂੰ ਤੇ ਪਸੰਦ ਪਸੰਦ ਨਹੀਂ ਹੈਗੀ, ਐਡੀ ਕੁੜੀ ਦੀ ਜ਼ਬਾਨ ਚੱਲਦੀ ਏ।
ਉਹ ਮਾਤਾ ਸ਼੍ਰੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਉਹ ਕੁੜੀ ਮੈਨੂੰ ਵੀ ਪਸੰਦ ਨਹੀਂ ਹੈਗੀ। ਤੁਹਾਨੂੰ ਹੀ ਪਤਾ ਨਹੀਂ ਕਿਹੜਾ ਚਾਅ ਚੜਿਆ ਸੀਗਾ ਵੀ ਆਪਦਾ ਮੁੰਡਾ ਉਹਦੇ ਨਾਲ ਵਿਆਹੁਣਾ। ਹੁਣ ਅਗਲਿਆਂ ਨੇ ਵੇਖ ਲਿਆ, ਮੂੰਹ ਤੇ ਨਾ ਕਰਤੀ। ਕੀ ਹੋਇਆ? ਸਾਡੀ ਬੇਇੱਜ਼ਤੀ ਵੀ ਹੋਈ, ਉੱਪਰੋਂ ਪੈਸੇ ਚਾਰ ਮਹੀਨੇ ਹੋਰ ਹੋ ਗਏ ਲੇਟ। ਕੋਈ ਨਹੀਂ, ਲਾਨਾ ਮੈਂ ਅੱਜੂ ਨੂੰ ਫੋਨ।
ਨਾਲੇ ਅੱਜੂ ਨੂੰ ਕਹਿ ਦੀ ਵੀ ਅਸੀਂ ਨਾ ਫੋਨ ਤੇ ਕੋਈ ਗੱਲ ਨਹੀਂ ਸੁਣਨੀ, ਆ ਸਾਡੇ ਘਰ ਆ ਤੇ ਇੱਥੇ ਆ ਕੇ ਗੱਲ ਕਰ। ਮੇਰੇ ਮੁੰਡੇ ਦਾ ਰਿਸ਼ਤਾ ਮੋੜਿਆ ਨਾ, ਜਿਹੜੀ ਇਹਨਾਂ ਨੇ ਰਜਿਸਟਰੀ ਰੱਖੀ ਏ, ਉਹ ਤਾਂ ਹੁਣ ਮੈਂ ਮੋੜਦੀ ਨਹੀਂ, ਪਰ ਵਿਆਜ ਤੇ ਵਿਆਜ ਲਾਉਂਗੀ। ਪਹਿਲੇ ਤਾਂ ਨਾ ਮੈਨੂੰ ਇਹ ਚਿੰਤਾ ਰਹਿੰਦੀ ਸੀ ਵੀ ਸਾਡਾ ਕੰਮਕਾਰ ਨਾ ਕਦੋਂ ਸੈੱਟ ਹੋਏਗਾ। ਜੇ ਹੁਣ ਕੰਮਕਾਰ ਸੈੱਟ ਹੋ ਗਿਆ ਹੈ, ਤੇ ਹੁਣ ਤੇਰੇ ਵਿਆਹ ਦੀ ਚਿੰਤਾ ਲੱਗੀ ਰਹਿੰਦੀ ਏ ਵੀ ਕਦੋਂ ਮੈਂ ਤੇਰੇ ਤੋਂ ਪਾਣੀ ਵਾਰ ਕੇ ਪੀਊਂਗੀ।
ਉਹ ਕੋਈ ਗੱਲ ਨਹੀਂ ਮੰਮੀ, ਪੀਲੀ ਜਿਹੜਾ ਪਾਣੀ ਵਾਰ ਕੇ ਮੇਰੇ ਸਿਰ ਤੋਂ ਪੀਣਾ ਹੈ। ਪਰ ਹੱਲੇ ਮੇਰੀ ਉਮਰ ਹੀ ਕੀ ਆ? ਸੋਹਣਾ ਸੁਨੱਖਾ ਤੇਰਾ ਮੁੰਡਾ, ਵੀਹ ਬਾਈਆਂ ਸਾਲਾਂ ਦੀ ਮੇਰੀ ਉਮਰ ਲੱਗਦੀ ਆ, ਹੈਗੀ ਭਾਵੇਂ ਤੀਹਾਂ ਪਲੱਸ ਦੀ ਆ, ਪਰ ਆਪਾਂ ਦੱਸਣੀ ਥੋੜੀ ਆ ਕਿਸੇ ਨੂੰ। ਆਜੂਗਾ ਉਹ ਵੀ ਭਾਗਾਂ ਵਾਲਾ ਦਿਨ, ਟੈਨਸ਼ਨ ਨਾ ਲਿਆ ਕਰ। ਉਹ ਤੇਰੀ ਕਿਹੜਾ ਬੇਲਣੇ 'ਚ ਬਾਂਹ ਆਈ ਹੈ ਕਿ ਮੁੰਡਾ ਵਿਆਹਣਾ ਹੀ ਵਿਆਹਣਾ ਵਾ, ਜਾਂ ਤੇਰੇ ਕਿਹੜਾ ਹੱਡ ਗੋਡੇ ਦੁਖਦੇ ਆ, ਤੇਰੇ ਕੋਲ ਰੋਟੀ ਨਹੀਂ ਬਣਦੀ? ਭੈਣ ਹੈਗੀ ਤਾਂ ਹੈ ਲਵਪ੍ਰੀਤ, ਦੋ ਟਾਈਮ ਤੈਨੂੰ ਸੋਹਣੀ ਰੋਟੀ ਲਾ ਦਿੰਦੀ ਹੈ, ਮੇਰਾ ਵੀ ਖਿਆਲ ਰੱਖਦੀ ਹੈ।
ਪਰ ਪੁੱਤ, ਕਦੋਂ ਤੱਕ ਉਹਦੇ ਹੱਥ ਦੀਆਂ ਰੋਟੀਆਂ ਖਾਵਾਂਗੇ? ਕਦੇ ਨਾ ਕਦੇ ਤਾਂ ਉਹਨੂੰ ਵਿਆਹਣਾ ਹੀ ਪਊਗਾ ਨਾ। ਪਰ ਹੁਣ ਮੇਰੀ ਉਮਰ ਹੋ ਗਈ ਏ ਨੂੰਹ ਦੇ ਹੱਥ ਦੀਆਂ ਰੋਟੀਆਂ ਖਾਣ ਦੀ।
ਉਹ ਮੰਮੀ, ਆ ਨੂੰਹਾਂ ਦਾ ਤਾਂ ਚਾਅ ਤਾਂ ਰਹਿੰਦਾ ਹੀ ਹੈ ਸੱਸਾਂ ਨੂੰ, ਪਰ ਫਿਰ ਬਾਅਦ ਦੇ ਵਿੱਚੋਂ ਨਾ ਸੱਸ ਨੂੰਹ ਦੀ ਆਪਸ 'ਚ ਬਣਦੀ ਨਹੀਂ, ਗਰੀਬ ਵਿਚਾਰਾ ਪੀਸਿਆ ਜਾਂਦਾ ਜਿਹਦਾ ਵਿਆਹ ਕਰਾਉਣ ਦਾ ਦਿਲ ਨਹੀਂ ਹੁੰਦਾ। ਪਰ ਚਲੋ ਕੋਈ ਗੱਲ ਨਹੀਂ, ਹੁਣ ਜੇ ਤੁਹਾਨੂੰ ਨੂੰਹ ਦਾ ਚਾਅ ਏ ਤਾਂ ਲੱਭ ਲੈਂਦੇ ਆ ਕਿਤੋਂ, ਜਿਹੜੇ ਸਾਡੇ ਨਸੀਬਾਂ 'ਚ ਲਿਖੀ ਹੋਊਗੀ। ਪੱਕੀਆਂ ਪਕਾਈਆਂ ਆ ਕੇ ਠਾ ਤੈਨੂੰ ਖਵਾਊਗੀ, ਠਾ ਮੈਨੂੰ ਖਵਾਊਗੀ।
ਰੋਟੀ ਪਕਾਉਣ ਦੀ ਤਾਂ ਤੂੰ ਰਹਿਣ ਦੇ, ਉਹ ਤਾਂ ਮੈਂ ਉਹਦੇ ਕੋਲੋਂ ਆਪੇ ਹੀ ਪਕਵਾ ਲੂੰਗੀ। ਪਰ ਮੈਨੂੰ ਨਾ ਨੂੰਹ ਐਦਾਂ ਦੀ ਚਾਹੀਦੀ ਏ ਜਿਹੜੀ ਮੇਰੇ ਮੂਹਰੇ ਕੁਸਕੇ ਨਾ। ਹੁਣ ਆਹ ਅੱਜੂ ਦੀ ਭੈਣ ਦਾ ਰਿਸ਼ਤਾ ਤਾਂ ਹੀ ਛੱਡ ਦਿੱਤਾ ਕਿਉਂਕਿ ਜ਼ਬਾਨ ਮੂਹਰੇ ਲੜਾਂਦੀ ਏ। ਜ਼ਬਾਨ ਲੜਾਉਣ ਵਾਲੀ ਤਾਂ ਚਾਹੀਦੀ ਨਹੀਂ ਨਾ।
ਕਿਉਂਕਿ ਮੈਂ ਨਹੀਂ ਚਾਹੁੰਦੀ ਵੀ ਉਹ ਮੇਰੇ ਮੂਹਰੇ ਬੋਲੇ, ਕਿਉਂਕਿ ਜੇ ਮੇਰੇ ਵਰਗੀ ਮਿਲ ਗਈ ਨਾ, ਮੇਰੀ ਤੇ ਬੁੱਕਤ ਉਹਦੇ ਮੂਹਰੇ ਖਤਮ ਹੋ ਜਾਣੀ ਹੈ। ਕਿਉਂਕਿ ਇਹੀ ਤਾਂ ਮੈਂ ਚਾਹੁੰਦੀ ਨਹੀਂ ਵੀ ਮੇਰੇ ਮੂਹਰੇ ਜ਼ਬਾਨ ਲੜਾਉਣ ਵਾਲੀ ਆਵੇ।
ਉਹ ਮੰਮੀ, ਇਹ ਗੱਲੋਂ ਤੂੰ ਬੇਫਿਕਰ ਹੋ ਜਾ। ਉਹ ਜਿਹੜੀ ਵੀ ਆਊਗੀ ਨਾ ਵਿਆਹ ਕੇ, ਅੱਧੀ ਤੂੰ ਝੰਬ ਕੇ ਰੱਖੀ, ਅੱਧੀ ਮੈਂ ਝੰਬ ਕੇ ਰੱਖੂੰਗਾ। ਉਹਦੀ ਜ਼ਬਾਨ ਤਾਂ ਨਿਕਲਣ ਹੀ ਨਾ ਦੇਣੀ, ਕਿਉਂਕਿ ਮੈਨੂੰ ਮੇਰੀ ਮਾਂ ਨੇ ਜੰਮ ਪਲ ਕੇ ਏਡਾ ਵੱਡਾ ਕੀਤਾ, ਇੰਨੀ ਮੈਨੂੰ ਐਸ਼ੋ ਆਰਾਮ ਕਰਾਈ ਐ, ਤੇ ਕੋਈ ਬਗਾਨੀ ਆ ਕੇ ਮੇਰੀ ਮਾਂ ਮੂਹਰੇ ਜ਼ਬਾਨ ਲੜਾ ਦੇ, ਜ਼ਬਾਨ ਨਾ ਵੱਢਦਾ ਉਹਦੀ ਮੈਂ।
ਉਹ ਕਮਲਿਆ, ਜ਼ਬਾਨ ਵੱਢ ਦੇਂਗਾ ਨਾ ਤੇ ਉਹ ਗੂੰਗੀ ਹੋ ਜਾਊਗੀ। ਮੈਨੂੰ ਤੇ ਜ਼ਬਾਨ ਬੰਦ ਵਾਲੀ ਚਾਹੀਦੀ ਏ, ਜਿਹੜੀ ਸਾਨੂੰ ਪੁੱਛ ਪੁੱਛ ਕੇ ਬੋਲੇ।
ਮੰਮੀ, ਆ ਜਿਹੋ ਜੀ ਨੂੰਹ ਤੁਸੀਂ ਚਾਹੁੰਦੇ ਹੋ ਨਾ, ਇਹੋ ਜਿਹੀ ਨੂੰਹ ਪਤਾ ਕਿਹਨੂੰ ਮਿਲਦੀ ਹੈ? ਜਿਨ੍ਹਾਂ ਨੇ ਮੋਤੀ ਦਾਨ ਕੀਤੇ ਹੋਣ। ਪਰ ਆਪਾਂ ਤਾਂ ਲੋਕਾਂ ਨੂੰ ਵਿਆਜੀ ਪੈਸੇ ਦੇ ਕੇ ਉਹਨਾਂ ਦਾ ਖੂਨ ਹੀ ਪੀਤਾ, ਆਪਾਂ ਨਾਲ ਤਾਂ ਕੋਈ ਖੂਨ ਪੀਣ ਵਾਲੀ ਨਾ ਜੁੜ ਜਾਵੇ।
ਚੱਲ ਵੇ, ਡਰਾਈ ਨਾ ਜਾ। ਗਰੀਬ ਘਰਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਨਾ ਟਿਕ ਜਾਂਦੀਆਂ। ਨਾਲੇ ਆਪਾਂ ਕਿਹੜਾ ਦਾਜ ਦੂਜ ਮੰਗਣਾ, ਆਪਾਂ ਕੋਲ ਰੱਬ ਦਾ ਦਿੱਤਾ ਬਥੇਰਾ ਕੁਛ ਹੈਗਾ।
ਸਹੀ ਕਿਹਾ ਮੰਮੀ, ਕੋਈ ਵਿਚਾਰੀ ਗਰੀਬ ਘਰ ਦੀ ਹੋਊਗੀ ਜਿਹੜੀ ਆਪਣੇ ਇੱਥੇ ਆ ਕੇ ਟਿਕ ਜੂਗੀ। ਪਰ ਗੱਲ ਪਤਾ ਕੀ ਹੈ, ਗਰੀਬ ਘਰ ਦੀ ਵੀ ਨੂੰਹ ਉਹੀ ਆਊਗੀ ਜਿਹਦਾ ਵਿਚਾਰੀ ਦਾ ਪਿਓ ਨਾ ਸਿਰ ਤੇ ਹੋਵੇ, ਮਾਂ ਵਿਚਾਰੀ ਲੋਕਾਂ ਦੇ ਕੱਪੜੇ ਸਿੰਦੀ ਹੋਵੇ, ਆਪ ਵਿਚਾਰੀ ਇੱਧਰ ਉੱਧਰ ਨੌਕਰੀ ਲੱਭਦੀ ਹੋਵੇ, ਮਤਲਬ ਉਹਨੇ ਪਹਿਲਾਂ ਮਜਬੂਰੀ ਵਾਲਾ ਟਾਈਮ ਦੇਖਿਆ ਹੋਵੇ, ਫਿਰ ਆ ਕੇ ਜਦੋਂ ਉਹਨੂੰ ਦੇਸੀ ਘਿਓ ਨਾਲ ਪਰੌਂਠੀਆਂ ਮਿਲਣੀਆਂ, ਉਹਨੇ ਤਾਂ ਆਪੇ ਸਾਡੇ ਵਾਸਤੇ ਤਾਲੀਆਂ ਮਾਰਨੀਆਂ ਕਿ ਨਹੀਂ? ਹਾਂ, ਚੰਗਾ ਮਾਤਾ, ਮੈਂ ਮੋੜ ਤੱਕ ਚੱਲਾਂ ਵਾਂ। ਨਾਲੇ ਇੱਕ ਗੱਲ ਹੋਰ ਮਾਤਾ, ਮੇਰਾ ਵਿਆਹ ਉਸੇ ਕੁੜੀ ਨਾਲ ਹੋਊਗਾ ਜਿਹਨੇ ਅੱਜ ਦੇ ਦਿਨ ਕਾਲੇ ਕੱਪੜੇ ਮੇਰੇ ਵਾਂਗੂ ਪਾਏ ਹੋਣਗੇ।
ਲੋਕੇਸ਼ਨ ਤੇ ਇੱਥੇ ਆ ਕੇ ਖਤਮ ਹੋ ਗਈ। ਹੁਣ ਪਤਾ ਨਹੀਂ ਇਹਨਾਂ ਦਾ ਕਿਹੜਾ ਹੁਣ ਹੈਗਾ ਘਰ ਕਿ ਆਫਿਸ। ਫੋਨ ਕਰਾਂ। ਹੈਲੋ ਸਰ, ਜਿਹੜੀ ਤੁਸੀਂ ਲੋਕੇਸ਼ਨ ਭੇਜੀ ਸੀ ਨਾ, ਮੈਂ ਐਕਚੁਅਲੀ ਉੱਥੇ ਹੀ ਆ ਤੇ ਲੋਕੇਸ਼ਨ ਹੁਣ ਫੋਨ ਤੇ ਤਾਂ ਖਤਮ ਹੋ ਗਈ। ਮੈਨੂੰ ਐਕਚੁਅਲੀ ਸਮਝਾ ਦਿਓ ਕਿੱਧਰਲੇ ਪਾਸੇ ਹੈਗਾ ਘਰ ਜਾਂ ਆਫਿਸ।
ਇੱਕ ਮਿੰਟ ਜੀ, ਮੈਂ ਹੁਣੇ ਦੇਖਦਾ। ਇੱਧਰ ਰਾਧਿਕਾ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਨਹੀਂ, ਜਦੋਂ ਆਪਾਂ ਬਾਹਰ ਕਿਤੇ ਜੌਬ ਲਈ ਜਾਈਦਾ ਨਾ, ਗੁੱਡ ਮਾਰਨਿੰਗ, ਗੁੱਡ ਈਵਨਿੰਗ ਜਾਂ ਹੈਲੋ ਕਹੀਦੀ ਆ। ਹੈਲੋ।
ਚਲੋ ਕੋਈ ਗੱਲ ਨਹੀਂ, ਲੱਗਦਾ ਤੁਸੀਂ ਘਰੋਂ ਪਹਿਲੀ ਵਾਰ ਨਿਕਲੇ ਹੋ, ਫਰੈਸ਼ਰ ਹੋ ਨਾ ਹਜੇ। ਕੋਈ ਨਾ, ਜਿੱਦਾਂ ਜਿੱਦਾਂ ਪੁਰਾਣੇ ਹੋਈ ਜਾਓਗੇ ਨਾ, ਆਦਤ ਪੈ ਜਾਣੀ ਹੈ ਇਹਨਾਂ ਗੱਲਾਂ ਦੀ। ਫਿਲਹਾਲ ਆ ਜਾਓ, ਆ ਜਾਓ, ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦਾ। ਆ ਲਓ ਪਾਣੀ। ਕੀ ਹੋਇਆ, ਘਬਰਾਏ ਘਬਰਾਏ ਲੱਗਦੇ ਹੋ?
ਕੁਛ ਨਹੀਂ ਸਰ, ਬਸ ਦਿਮਾਗ 'ਚ ਨਾ ਇਹੀ ਚੱਲੀ ਜਾਂਦਾ ਸੀਗਾ ਵੀ ਜਦੋਂ ਆਪਾਂ ਕਿਤੇ ਜੌਬ ਦਾ ਪਤਾ ਕਰਨ ਜਾਂਦੇ ਆ ਨਾ, ਸੋਹਣਾ ਜਿਹਾ ਆਫਿਸ ਬਣਿਆ ਹੁੰਦਾ, ਤੇ ਤੁਸੀਂ ਇੱਦਾਂ ਘਰੇ ਬੁਲਾਇਆ ਪਹਿਲੀ ਵਾਰੀ, ਤੇ ਇੱਦਾਂ ਦਾ ਮਾਹੌਲ ਮੈਂ ਕਦੇ ਦੇਖਿਆ ਨਹੀਂਗਾ, ਤਾਂ ਥੋੜ੍ਹੀ ਜਿਹੀ ਨਰਵਸ ਸੀਗੀ।
ਅੱਛਾ ਰਾਧਿਕਾ ਜੀ, ਇੱਧਰ ਆਓ, ਤੁਹਾਨੂੰ ਮੈਂ ਸਮਝਾਉਣਾ। ਆ ਜਿਹੜਾ ਲੈਪਟਾਪ ਆ ਨਾ, ਇਹੀ ਆਪਣਾ ਆਫਿਸ ਆ ਤੇ ਇਹੀ ਸਾਡਾ ਮੇਨ ਟੂਲ ਆ।
ਜੀ।
ਸਾਡਾ ਬੇਸਿਕਲੀ ਕੰਮ ਹੈਗਾ ਡਿਜੀਟਲ ਮਾਰਕੀਟਿੰਗ ਦਾ, ਠੀਕ ਹੈ? ਅਸੀਂ ਇੱਥੋਂ ਬੈਠੇ ਬੈਠੇ ਕੀ ਕਰਨਾ, ਜਿੰਨੇ ਵੀ ਵੱਡੇ ਹੋਟਲਸ ਨੇ ਨਾ, ਅਸੀਂ ਉਹਨਾਂ ਨੂੰ ਰਿਵਿਊਜ਼ ਦੇਣੇ ਨੇ ਤੇ ਉਹਨਾਂ ਦੀ ਰੇਟਿੰਗ ਵਧਾਉਣੀ ਹੈ। ਓਕੇ, ਅੱਗੇ ਦੇ ਅੱਗੇ ਕਿਵੇਂ ਕੰਮ ਕਰਨਾ, ਉਹ ਜਦੋਂ ਤੁਸੀਂ ਕਰਨ ਲੱਗੋਗੇ ਨਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਆ।
ਪਰ ਸਰ, ਮੈਨੂੰ ਨਾ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ।
ਉਹ ਤੇ ਮੈਂ ਕਾਹਦੇ ਵਾਸਤੇ ਆ? ਹਫਤਾ ਮੈਂ ਤੁਹਾਡੇ ਨਾਲ ਬੈਠਾਂਗਾ, ਤੁਹਾਨੂੰ ਸਾਰਾ ਸਮਝਾਵਾਂਗਾ। ਪਹਿਲਾਂ ਤੁਸੀਂ ਆਹ ਦੱਸੋ, ਤੁਹਾਡਾ ਡਾਊਟ ਕਲੀਅਰ ਹੋਇਆ ਕਿ ਨਹੀਂ? ਹੁਣ ਦੇਖੋ, ਇੱਕ ਲੈਪਟਾਪ ਦੇ ਨਾਲ ਮੈਂ ਕੰਮ ਕਰਨਾ, ਸੋ ਮੈਂ ਘਰੇ ਕਿਉਂ ਨਾ ਕਰਾਂ? ਇਹਦੇ ਲਈ ਮੈਂ ਹੁਣ ਪੰਜਾਹ ਹਜ਼ਾਰ ਦਾ ਕਿਤੇ ਆਫਿਸ ਲਵਾਂ, ਰੈਂਟ ਦੀ ਟੈਨਸ਼ਨ, ਬਿੱਲਾਂ ਦੀ ਟੈਨਸ਼ਨ ਹੈ, ਹੋਰ ਅੱਗੇ ਬੰਦੇ ਰੱਖਣੇ ਪੈਣੇ ਆ ਸਾਫ਼ ਸਫਾਈ ਲਈ। ਫਾਲਤੂ ਦੇ ਖਰਚੇ ਕਿਉਂ, ਜਦ ਸਾਰਾ ਕੰਮ ਘਰੇ ਬੈਠੇ ਹੀ ਹੁੰਦਾ ਪਿਆ। ਠੀਕ ਆ, ਸਮਝ ਲੱਗੀ? ਜ਼ਿਆਦਾ ਹੀ ਨਰਵਸ ਲੱਗਦੇ ਹੋ, ਟੈਨਸ਼ਨ ਨਾ ਲਓ, ਸਭ ਠੀਕ ਹੋ ਜਾਣਾ।
ਸਰ, ਤੁਸੀਂ ਨਾ ਮੈਨੂੰ ਸਿਰਫ ਇਹ ਦੱਸੋ ਕਿ ਮੇਰੀ ਸੈਲਰੀ ਕੀ ਹੋਊਗੀ। ਇਸ ਟਾਈਮ ਨਾ ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ 'ਚ ਜੌਬ ਕਰਨ ਵਾਸਤੇ ਬਾਹਰ ਨਿਕਲੀ ਹਾਂ।
ਸੈਲਰੀ ਦਸ ਹਜ਼ਾਰ, ਟਾਈਮਿੰਗਸ ਰਹੇਗੀ ਦਸ ਤੋਂ ਸ਼ਾਮ ਨੂੰ ਛੇ ਵਜੇ ਤੱਕ। ਦਸ ਹਜ਼ਾਰ ਤਾਂ ਦੱਸੀ ਹੈ ਤੁਹਾਨੂੰ, ਬਾਕੀ ਦਸ ਦੀ ਵੀਹ ਵੀ ਹੋ ਸਕਦੀ ਹੈ।
ਕੀ ਕੀ ਮਤਲਬ ਸਰ?
ਕਮਾਲ ਕਰਦੇ ਹੋ ਰਾਧਿਕਾ ਜੀ, ਉਹ ਦੁਨੀਆ ਚੰਨ ਤੇ ਪਹੁੰਚ ਗਈ, ਇੰਨੀ ਐਡਵਾਂਸ ਹੋ ਗਈ ਹੈ। ਸਮਝ ਰਹੇ ਹੋ ਨਾ ਮੈਂ ਕੀ ਕਹਿ ਰਿਹਾ? ਦਸ ਹਜ਼ਾਰ ਦੀ ਸੈਲਰੀ ਵੀਹ ਹਜ਼ਾਰ ਤੱਕ, ਤੀਹ ਹਜ਼ਾਰ ਤੱਕ, ਪੰਜਾਹ ਹਜ਼ਾਰ ਤੱਕ ਕਿਵੇਂ ਲੈ ਕੇ ਜਾਣੀ, ਇਹ ਸਭ ਤੁਹਾਡੇ ਤੇ ਹੈ। ਨਾਲੇ ਵੈਸੇ ਵੀ ਜੇ ਘਰ ਦੇ ਹਾਲਾਤ ਜਿੱਦਾਂ ਤੁਸੀਂ ਦੱਸਿਆ, ਜੇ ਇੰਨੇ ਮਾੜੇ ਹੋਣ ਨਾ, ਫਿਰ ਤਾਂ ਸਭ ਕੁਝ ਜਾਇਜ਼ ਹੈ।
ਸਰ, ਮੈਂ ਐਵੇਂ ਦੀ ਕੁੜੀ ਨਹੀਂ ਹੈਗੀ ਜਿਵੇਂ ਦੀ ਤੁਸੀਂ ਸਮਝਦੇ ਪਏ ਹੋ। ਮੈਂ ਸਿਰਫ ਸਵੇਰੇ ਦਸ ਤੋਂ ਛੇ ਕੰਮ ਕਰ ਦੂੰਗੀ, ਮੈਨੂੰ ਮੇਰੀ ਮਿਹਨਤ ਦਾ ਮੁੱਲ ਚਾਹੀਦਾ, ਹੋਰ ਕੁਛ ਨਹੀਂ।
ਹੂੰ ਚਲੋ ਦਿੱਤੀ ਤੁਹਾਨੂੰ ਦਸ ਹਜ਼ਾਰ ਸੈਲਰੀ, ਪਰ ਰਾਧਿਕਾ ਜੀ ਇੱਕ ਗੱਲ ਸੋਚੋ, ਦਸ ਹਜ਼ਾਰ ਦੇ ਹਿਸਾਬ ਨਾਲ ਦੋ ਲੱਖ ਰੁਪਏ ਵੀ ਜੇ ਕਮਾਉਣਾ ਹੋਵੇ ਨਾ, ਕਿੰਨਾ ਟਾਈਮ ਲੱਗੂਗਾ? ਘੱਟੋ ਘੱਟ ਨਹੀਂ ਤੇ ਦੋ ਸਾਲ। ਤੇ ਇੱਥੇ ਜੇ ਤੁਸੀਂ ਚਾਹੋ ਨਾ, ਦੋ ਲੱਖ ਰੁਪਈਆ ਦੋ ਜਾਂ ਤਿੰਨ ਮਹੀਨੇ 'ਚ ਬਣਾ ਸਕਦੇ ਹੋ।
ਐਕਸਕਿਊਜ਼ ਮੀ ਸਰ, ਇਹ ਕੀ ਤਰੀਕਾ ਤੁਹਾਡਾ ਕਿਸੇ ਨਾਲ ਗੱਲ ਕਰਨ ਦਾ? ਨਾਲੇ ਇਸ ਤਰੀਕੇ ਨਾਲ ਤੁਸੀਂ ਆਪਣੇ ਸਟਾਫ ਨੂੰ ਹੈਂਡਲ ਕਰਦੇ ਹੋ? ਜੇ ਤੁਹਾਡੇ ਕੋਲ ਚਾਰ ਪੈਸੇ ਨੇ ਤੇ ਕੀ ਗਰੀਬ ਕੁੜੀਆਂ ਦੀ ਕੋਈ ਇੱਜ਼ਤ ਨਹੀਂ?
ਤਮੀਜ਼ ਨਾਲ ਬੋਲ, ਤੂੰ ਮੇਰੇ ਘਰ 'ਚ ਖੜੀ ਹੈ, ਮੇਰੇ ਘਰ 'ਚ।
ਤੁਹਾਡੇ ਘਰੇ ਖੜੀ ਆ, ਇਹਦਾ ਮਤਲਬ ਕੀ ਕਿ ਤੁਸੀਂ ਮੈਨੂੰ ਖਰੀਦ ਲਿਆ? ਮੈਂ ਨਾ ਇੱਥੇ ਜੌਬ ਦਾ ਪਤਾ ਕਰਨ ਆਈ ਸੀਗੀ ਤੇ ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਜੌਬ। ਥੁੱਕਦੀ ਆ ਮੈਂ ਇਹੋ ਜਿਹੀ ਜੌਬ ਤੇ ਜਿੱਥੇ ਪੈਸੇ ਦੀ ਇੱਜ਼ਤ ਵੱਧ ਹੋਵੇ ਤੇ ਇਨਸਾਨ ਦੀ ਇੱਜ਼ਤ ਜ਼ੀਰੋ। ਸਮਝ ਮੈਨੂੰ ਨਾ ਬਾਹਰ ਹੀ ਜਾਣਾ ਚਾਹੀਦਾ ਸੀ ਜਦੋਂ ਤੁਸੀਂ ਆ ਕੇ ਕੋਲ ਹੱਥ ਮਿਲਾਉਣ ਨੂੰ ਕਿਹਾ ਸੀਗਾ। ਸਮਝ ਮੈਨੂੰ ਉਦੋਂ ਵੀ ਜਾਣਾ ਚਾਹੀਦਾ ਸੀ ਜਦੋਂ ਤੁਸੀਂ ਪਾਣੀ ਲੈ ਕੇ ਆਏ ਹੋ ਤੇ ਕੋਲ ਜੇ ਹੋ ਕੇ ਬਹਿ ਗਏ ਹੋ। ਪਰ ਮੈਨੂੰ ਇਹ ਲੱਗਿਆ ਕਿ ਸ਼ਾਇਦ ਬਾਹਰ ਜੌਬ ਕਰਨ ਜਾਓ ਨਾ, ਇਹ ਚੀਜ਼ਾਂ ਨਾਰਮਲ ਨੇ, ਇਹ ਚੀਜ਼ਾਂ ਨਾ ਤੁਹਾਡੇ ਲਈ ਅਹਿਮੀਅਤ ਰੱਖਦੀਆਂ ਹੋਣਗੀਆਂ, ਬਟ ਮੇਰੇ ਲਈ ਸਭ ਤੋਂ ਪਹਿਲਾਂ ਮੇਰੀ ਇੱਜ਼ਤ ਪਿਆਰੀ ਆ। ਸਰ, ਮੇਰੇ ਡੈਡੀ ਨੇ ਨਾ ਮੈਨੂੰ ਕਦੇ ਘਰੇ ਕੰਮ ਕਰਨ ਨੂੰ ਨਹੀਂ ਕਿਹਾ ਤੇ ਮੈਂ ਅੱਜ ਕਿੰਨੀ ਕੁ ਮਜਬੂਰ ਹੋਊਂਗੀ ਜਿਹੜਾ ਬਾਹਰ ਕੰਮ ਲੱਭਦੀ ਫਿਰਦੀ ਹਾਂ। ਤੇ ਤੁਹਾਡੇ ਵਰਗੇ ਲੋਕ ਬਾਹਰ ਆ ਕੇ ਮਿਡਲ ਕਲਾਸ ਕੁੜੀਆਂ ਦਾ ਐ ਫਾਇਦਾ ਚੱਕਦੇ ਨੇ।
ਵਾਹ ਕੁੜੀਏ ਵਾਹ, ਸਹੀ ਗੱਲ ਦੱਸਾਂ, ਤੂੰ ਬਹੁਤ ਸੋਹਣਾ ਭਾਸ਼ਣ ਦਿੰਨੀ ਹੈ, ਇਮੋਸ਼ਨਲ ਵੀ ਮੋਟੀਵੇਸ਼ਨਲ ਵੀ। ਪਰ ਇੱਕ ਸੱਚ ਦੱਸਾਂ ਤੈਨੂੰ, ਜੇ ਜ਼ਿੰਦਗੀ 'ਚ ਅੱਗੇ ਵਧਣਾ ਨਾ, ਪੈਸਾ ਪੈਸਾ ਹੀ ਕੰਮ ਆਉਂਦਾ, ਜ਼ੁਬਾਨ ਨਹੀਂ।
ਕੋਈ ਗੱਲ ਨਹੀਂ ਸਰ, ਇਹ ਵੀ ਭੁਲੇਖਾ ਨਾ ਮੈਂ ਤੁਹਾਡਾ ਬਹੁਤ ਜਲਦੀ ਦੂਰ ਕਰਕੇ ਦਿਖਾਉਂਗੀ। ਜਿਹੜੀ ਕੁੜੀ 'ਚ ਟੈਲੈਂਟ ਹੋਵੇ ਨਾ, ਉਹ ਆਪਣੇ ਟੈਲੈਂਟ ਕਰਕੇ ਆਪੇ ਅੱਗੇ ਆ ਜਾਂਦੀ ਹੈ ਤੇ ਜ਼ਿੰਦਗੀ ਵਿੱਚ ਆਪਣੇ ਪੈਰਾਂ ਤੇ ਸਟੈਂਡ ਵੀ ਹੋ ਕੇ ਦਿਖਾਉਂਦੀ ਹੈ। ਤੁਹਾਡੇ ਵਰਗੇ ਪੈਸਿਆਂ ਦੇ ਹੰਕਾਰੀ ਤੇ ਇੱਜ਼ਤਾਂ ਦੇ ਭੁੱਖਿਆਂ ਕਰਕੇ ਨਹੀਂ ਅੱਗੇ ਆਉਂਦੀਆਂ। ਸਰ, ਮੈਂ ਨਾ ਹਾਲਾਤਾਂ ਤੋਂ ਮਜਬੂਰ ਆ, ਪਰ ਇੰਨੀ ਵੀ ਮਜਬੂਰ ਨਹੀਂ ਕਿ ਮੈਂ ਇੱਜ਼ਤ ਨੂੰ ਪਿੱਛੇ ਰੱਖ ਕੇ ਪੈਸੇ ਨੂੰ ਅਹਿਮੀਅਤ ਦੇਵਾਂ।
ਠੀਕ ਆ, ਉਹ ਰਿਹਾ ਦਰਵਾਜ਼ਾ, ਪਰ ਇੱਕ ਗੱਲ ਯਾਦ ਰੱਖਿਓ, ਇਹ ਦੁਨੀਆ ਉੱਦਾਂ ਦੀ ਹੈ ਨਹੀਂ ਜਿੱਦਾਂ ਦੀ ਤੁਸੀਂ ਸਮਝਦੇ ਹੋ। ਇੱਥੇ ਹਰ ਕੋਈ ਨਾ ਮਜਬੂਰੀ ਦਾ ਫਾਇਦਾ ਚੁੱਕਦਾ ਹੀ ਹੈ।
ਸਰ, ਮਜਬੂਰੀਆਂ ਦਾ ਫਾਇਦਾ ਵੀ ਨਾ ਉਹੀ ਚੱਕਦੇ ਨੇ ਜਿਨ੍ਹਾਂ ਨੂੰ ਆਪਦਾ ਮਾੜਾ ਟਾਈਮ ਭੁੱਲ ਜਾਂਦਾ। ਜਿਨ੍ਹਾਂ ਨੂੰ ਆਪਣਾ ਮਾੜਾ ਟਾਈਮ ਯਾਦ ਰਹਿੰਦਾ ਨਾ, ਉਹ ਕਦੇ ਵੀ ਕਿਸੇ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਨਹੀਂ ਕਰਦੇ।
ਇੱਕ ਮਿੰਟ ਸਰ।
ਹਾਂਜੀ, ਹੁਣ ਕੀ ਰਹਿ ਗਿਆ ਸੁਣਾਉਣ ਨੂੰ?
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਜਿਵੇਂ ਮੈਂ ਅੱਜ ਮਜਬੂਰ ਹੋ ਕੇ ਆਪਣੇ ਘਰੋਂ ਨਿਕਲੀ ਹਾਂ ਨੌਕਰੀ ਲੱਭਣ ਵਾਸਤੇ, ਇੱਦਾਂ ਦੀਆਂ ਹੋਰ ਵੀ ਮਜਬੂਰ ਕੁੜੀਆਂ ਹੋਣਗੀਆਂ ਜਿਹੜੀਆਂ ਆਪਣੇ ਵਾਸਤੇ ਨੌਕਰੀ ਲੱਭਦੀਆਂ ਹੋਣਗੀਆਂ, ਔਰ ਤੁਹਾਡੇ ਵਰਗੇ ਵੀ ਲੋਕ ਹੋਣਗੇ ਜਿਹੜੇ ਸਾਡੇ ਵਰਗੀਆਂ ਕੁੜੀਆਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਨੇ।
ਫੇਰ ਇਹਦੇ 'ਚ ਨਵੀਂ ਗੱਲ ਕੀ ਹੈ? ਹੁੰਦੇ ਨੇ।
ਇਹਦੇ ਵਿੱਚ ਨਾ ਨਵੀਂ ਗੱਲ ਤਾਂ ਇਹ ਹੈ ਕਿ ਧੀਆਂ ਭੈਣਾਂ ਤਾਂ ਸਰ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜਿਵੇਂ ਮੈਂ ਅੱਜ ਮਜਬੂਰ ਹੋ ਕੇ ਜੌਬ ਦਾ ਪਤਾ ਕਰਨ ਆਈ ਹਾਂ, ਮੰਨ ਲਓ ਮੇਰੀ ਜਗ੍ਹਾ ਤੇ ਤੁਹਾਡੀ ਭੈਣ ਹੁੰਦੀ, ਕਿਤੇ ਬਾਹਰ ਜੌਬ ਦਾ ਪਤਾ ਕਰਨ ਜਾਂਦੀ ਤੇ ਅੱਗੋਂ ਤੁਹਾਡੇ ਵਰਗਾ ਹੀ ਉਹਨੂੰ ਟੱਕਰ ਜਾਂਦਾ, ਫੇਰ ਕੀ ਕਰਦੇ? ਸਰ, ਬਹਿ ਜਾਓ ਆਰਾਮ ਨਾਲ ਤੇ ਆਰਾਮ ਨਾਲ ਬਹਿ ਕੇ ਨਾ ਸੋਚੋ ਕਿ ਤੁਸੀਂ ਹੁਣ ਤੱਕ ਕਿਹੜੀ ਦੁਨੀਆ 'ਚ ਜੀ ਰਹੇ ਸੀ।